ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਵੈਸੇ ਤਾਂ ਦੋਸਤੋ ਜਿਹੜਾ ਇਸ ਵਾਰ ਪਰਮਲ ਝੋਨਾ ਨਾ ਆਪਣੇ Basmati ਝੋਨੇ ਨੂੰ ਮਾਰ ਪਾ ਰਿਹਾ ਹੈਗਾ। ਜਿਹੜਾ ਪਰਮਲ ਝੋਨੇ ਦਾ ਰੇਟ ਆ ਨਾ, ਉਹ ਦੋ ਹਜ਼ਾਰ ਚੌਵੀ ਦੇ ਵਿੱਚ Basmati ਝੋਨੇ ਦੇ ਰੇਟ ਨਾਲੋਂ ਵੀ ਵੱਧ ਮਿਲੂਗਾ। ਹਾਂ ਦੋਸਤੋ, ਜਿਹੜਾ Basmati ਝੋਨਾ ਜਿਹੜਾ ਹੁਣ ਆਪਾਂ ਵੇਚ ਰਹੇ ਹਾਂ, ਜਿਨ੍ਹਾਂ ਕਿਸਾਨ ਵੀਰਾਂ ਨੇ ਵੇਚ ਦਿੱਤਾ, ਇੱਕ ਤਾਂ ਗਰਮੀ ਪੈ ਗਈ ਜਿਹਦੇ ਕਰਕੇ ਝਾੜ ਬਹੁਤ ਹੀ ਜ਼ਿਆਦਾ ਘਟ ਗਏ ਤੇ ਦੂਜਾ ਰੇਟ ਵੀ ਬਹੁਤ ਹੀ ਜ਼ਿਆਦਾ ਘਟ ਗਏ। ਆਹ ਜਿਹੜੇ Basmati ਪੰਦਰਾਂ ਸੌ ਨੌ ਆ, Basmati ਸੋਲਾਂ ਬਾਨਵੇਂ ਆ, ਜਿਹੜੇ ਹੁਣ ਵੇਚ ਰਹੇ ਆ, ਰੇਟ ਵੀ ਘਟ ਗਏ, ਝਾੜ ਵੀ ਘਟ ਗਏ ਤੇ ਪਰਮਲ ਝੋਨੇ ਨਾਲੋਂ ਵੀ ਘੱਟ ਰੇਟ ਤੇ ਵਿਕ ਰਹੇ ਆ। ਜਿਹੜਾ ਆਪਾਂ ਨੂੰ ਦੋ ਹਜ਼ਾਰ ਚੌਵੀ ਵਿੱਚ ਰੇਟ ਮਿਲੂਗਾ ਨਾ, ਸਭ ਤੋਂ ਪਹਿਲਾਂ ਤਾਂ ਆਪਾਂ ਝੋਨੇ ਦਾ ਰੇਟ ਦੇ ਬਾਰੇ ਗੱਲਬਾਤ ਕਰਦੇ ਹਾਂ। ਆਪਣਾ ਪਿਛਲੇ ਸਾਲ ਝੋਨਾ ਕਿੰਨੇ ਰੁਪਏ ਵਿਕਿਆ ਸੀਗਾ? ਮੰਡੀਆਂ ਦੇ ਵਿੱਚ ਆਪਾਂ ਬਾਈ ਸੌ ਤਿੰਨ ਰੁਪਏ ਪ੍ਰਤੀ ਕੁਇੰਟਲ ਵੇਚਿਆ ਸੀਗਾ ਤੇ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਅਨਾਜ ਮੰਡੀਆਂ ਦੇ ਵਿੱਚ ਝੋਨਾ ਕਿੰਨੇ ਰੁਪਏ ਵਿਕੂਗਾ? ਤਾਂ ਆਪਣੇ ਝੋਨੇ ਦੀ ਜਿਹੜੀ ਐਮ ਐਸ ਪੀ ਉਹਦੇ ਵਿੱਚ ਪ੍ਰਤੀ ਕੁਇੰਟਲ ਇੱਕ ਸੌ ਸਤਾਰਾਂ ਰੁਪਏ ਦਾ ਵਾਧਾ ਕੀਤਾ ਗਿਆ, ਯਾਨੀ ਕਿ ਇਸ ਵਾਰ ਆਪਣਾ ਝੋਨਾ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ ਵਿਕੂਗਾ। ਆ ਜਿਹੜਾ Basmati ਆ, ਕਈ ਕਿਸਾਨ ਵੀਰਾਂ ਨੇ ਵੱਢ ਕੇ ਵੇਚ ਵੀ ਦਿੱਤਾ, ਆਹੀ ਬਾਈ ਸਾਢੇ ਬਾਈ ਸੌ ਰੁਪਏ ਪ੍ਰਤੀ ਕੁਇੰਟਲ ਵਿਕਿਆ, ਇੰਨਾ ਕੁ ਰੇਟ ਮਿਲਿਆ ਹੈਗਾ Basmati ਦਾ। ਵੈਸੇ ਦੋਸਤੋ ਅੱਜ ਥੋੜ੍ਹੀ ਛਾਲ ਵੱਜੀ ਹੈਗੀ, ਪਰੰਤੂ ਜਿਹੜਾ ਆਹ Basmati ਇਸ ਟਾਈਮ ਵਿੱਚ ਵਿਕਦਾ ਹੁੰਦਾ ਨਾ, ਬਹੁਤ ਜ਼ਿਆਦਾ ਤੇਜ਼ ਵਿਕਦਾ ਗਾ। ਪਿਛਲੇ ਦੋ ਤਿੰਨ ਸਾਲਾਂ ਦੀ ਗੱਲ ਕਰੀਏ ਤਾਂ ਜਿਹੜਾ ਇਸ ਸਮੇਂ Basmati ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਆਪਣੇ ਕਿਸਾਨ ਵੀ ਵੇਚਦੇ ਸੀਗੇ, ਰੇਟ ਵੀ ਫੁੱਲ ਤੇਜ਼ ਮਿਲਦਾ ਸੀ ਤੇ ਝਾੜ ਵੀ ਬੰਪਰ ਆਉਂਦਾ ਸੀ। ਤੇ ਇਸ ਵਾਰ ਤਾਂ ਦੋਨੋਂ ਕੰਮ ਹੀ ਉਲਟ ਹੋ ਗਏ, ਬੰਪਰ ਝਾੜ ਛੱਡੋ, ਰੇਟ ਵੀ ਬਹੁਤ ਜ਼ਿਆਦਾ ਘੱਟ ਲੱਗਿਆ ਤੇ ਝਾੜ ਵੀ ਬਹੁਤ ਜ਼ਿਆਦਾ ਘੱਟ ਗਿਆ। ਤੇ ਪਰਮਲ ਝੋਨੇ ਦਾ ਝਾੜ ਤਾਂ ਵੇਖੋ ਕੀ ਆਊਗਾ, ਤਾਂ ਰੱਬ ਨੂੰ ਪਤਾ ਹੋਣਾ, ਵਾਹਿਗੁਰੂ ਨੂੰ ਪਤਾ, ਪਰੰਤੂ ਜਿਹੜਾ ਰੇਟ ਆ ਉਹ ਜ਼ਰੂਰ ਆਪਾਂ ਨੂੰ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ ਮਿਲੂਗਾ। ਜਿਹੜੇ ਕਿਸਾਨ ਵੀਰ ਅੱਜ ਪਰਮਲ ਝੋਨਾ ਵੱਢ ਰਹੇ ਆ, ਕਾਫੀ ਕਿਸਾਨ ਵੀਰ ਆ ਜਿਹੜੇ ਅਗੇਤਾ ਝੋਨਾ ਲਾ ਲੈਂਦੇ, ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਆ। ਅੱਜ ਰੇਟ ਕੀ ਆ ਪ੍ਰਾਈਵੇਟ ਦੇ ਵਿੱਚ? ਅਠਾਰਾਂ ਸੌ, ਸਾਢੇ ਅਠਾਰਾਂ ਸੌ, ਹੱਦ ਵੱਧ ਤੋਂ ਵੱਧ ਤੁਹਾਨੂੰ ਦੋ ਹਜ਼ਾਰ ਰੁਪਏ ਮਿਲ ਜੂਗਾ। ਜੇਕਰ ਪੰਦਰਾਂ ਵੀਹ ਦਿਨ ਸਟੋਰ ਕਰ ਲੈਂਦੇ ਹੋ, ਅਕਤੂਬਰ ਮਹੀਨੇ ਦੇ ਵਿੱਚ ਆਪਣੇ ਪਰਮਲ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਜਾਵੇਗੀ। ਜਿਹੜਾ ਝੋਨਾ ਹੁਣ ਅਠਾਰਾਂ ਉੱਨੀ ਸੌ ਰੁਪਏ ਪ੍ਰਤੀ ਕੁਇੰਟਲ ਵਿਕਦਾ, ਤਾਂ ਇਹ ਅਕਤੂਬਰ ਦੇ ਵਿੱਚ ਆਪਾਂ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ ਵੇਚਾਂਗੇ। ਆਪਣਾ ਤਿੰਨ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਫਾਇਦਾ ਹੋਣ ਵਾਲਾ ਗਾ, ਪੈਸੇ ਵੱਧ ਵੱਟੇ ਜਾਣਗੇ। ਹਾਂ ਦੋਸਤੋ, ਜਿੰਨਾ ਕਿਸਾਨ ਵੀਰਾਂ ਨੇ Basmati ਲਗਾਈ ਹੈ, Basmati ਵੈਰਾਈਟੀਆਂ ਵਿੱਚੋਂ ਵੀ ਆਪਣੇ ਕਿਸਾਨ ਵੀਰਾਂ ਨੇ ਸਭ ਤੋਂ ਵੱਧ ਭਰੋਸਾ ਕੀਤਾ Basmati ਸਤਾਰਾਂ ਅਠਾਰਾਂ ਤੇ, ਸਭ ਤੋਂ ਵੱਧ ਇਹ ਲੱਗੀ ਹੈਗੀ। ਜਿੱਥੇ ਪਰਮਲ ਝੋਨਾ ਲਾਉਂਦੇ ਸੀ ਨਾ, ਉੱਥੇ ਵੀ ਆਪਣੇ ਕਿਸਾਨ ਵੀਰਾਂ ਨੇ Basmati ਸਤਾਰਾਂ ਅਠਾਰਾਂ ਲਗਾ ਦਿੱਤੀ। ਕਾਰਨ ਪਿਛਲੇ ਦੋ ਤਿੰਨ ਸਾਲਾਂ ਤੋਂ ਰੇਟ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ, ਇਸ ਕਰਕੇ ਆਪਣੇ ਕਿਸਾਨ ਵੀਰਾਂ ਨੇ ਸੋਚਿਆ ਚਲੋ ਪਰਮਲ ਛੱਡੋ, ਆਪਾਂ ਤਾਂ Basmati ਲਾਵਾਂਗੇ। ਇਸ ਵਾਰ ਰੇਟ ਕੀ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਰੇਟ ਵਧੂਗਾ ਕਿ ਘਟੂਗਾ, ਕੀ ਸੰਭਾਵਨਾ, ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕੀਤਾ ਜਾਊਗਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।